ਇਹ ਹਮ ਕਰਾ ਗਿਆ ਬਹੁਤ ਵਧੀਆ ਗੱਲ ਹੈ ਮਤਲਬ ਦੇਸ਼ ਦੀ ਚਾਲੀ ਵਾਸਤੇ ਸ਼ਾਂਤੀ ਇਸ ਕਰਾ ਗਿਆ ਜਿਹੜਾ ਸੀਸਫਰ ਹੋਇਆ ਮੈਂ ਉਸ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ ਹਾਂ ਕਿਉਂਕਿ ਪਾਕਿਸਤਾਨ ਜਿਹੜਾ ਨਾ ਪਾਕਿਸਤਾਨ ਉਹ ਮਤਲਬ ਬੰਦਰਾ ਪੁੱਤ ਬਣਵਾ ਨਹੀਂ ਹੈਗਾ ਮੈਂ ਸੁਣਿਆ ਬਜ਼ੁਰਗਾਂ ਕੋਲੋਂ ਪਈ ਸੱਪ ਨੂੰ ਇੱਕ ਲਾਠੀ ਮਾਰਨਾ ਪਾਉਦਾ ਉਹਨੂੰ ਪੂਰੇ ਦਾ ਕੁਚਲ ਦਿਓ ਇਹ ਹੁਣ ਸਮਝੋ ਪਈ ਸੱਪ ਵੈ ਦੀ ਖਸਰਾ ਤੋਂ ਵਧੀਆ ਫਿਰ ਦੰਦ ਮਾਰੇਗਾ ਬਹੁਤ ਜਲਦੀ ਮਰੇਗਾ ਮੋਦੀ ਜੀ ਕੋ ਮਨਾਹੀ ਮਤਲਬ ਥੋੜੀ ਮੈਂ ਮੋਦੀ ਦਾ ਫੈਨਾ ਭਗਤੋ ਨਾ ਸਮਝ ਲੋ ਭਈ ਪਰ ਥੋੜੀ ਜਿਹੀ ਮੋਦੀ ਗਲਤੀ ਕਰ ਗਏ ਨੇ ਵੀ ਬਹੁਤ ਜਲਦੀ ਕਰ ਗਏ ਨੇ ਸੀਜ਼ ਫਾਇਰ ਨੂੰ ਅਮਰੀਕਾ ਕੌਣ ਹੈ ਕੀ ਅਮਰੀਕਾ ਹੂਜ਼ ਅਮਰੀਕਾ ਕੌਣ ਟਰੰਪ ਕੌਣ ਹੈ ਕੀ ਉਹਨੇ ਸਾਡੇ ਕੁਝ ਸੋਚਿਆ ਜਦੋਂ ਮਤਲਬ ਸਾਡੇ ਦੇਸ਼ ਤੇ ਮਤਲਬ ਕੋਈ ਹਤਵਾਲੀ ਹਮਲੇ ਹੁੰਦੇ ਨੇ ਅਸੀਂ ਕਹੇ ਵੀ ਟਰੰਪ ਨੂੰ ਮਤਲਬ ਗੁਹਾਰ ਲਗਾਈ ਆ ਲੇਕਿਨ ਟਰੰਪ ਨੇ ਸਾਡੀ ਨਹੀਂ ਸੁਣੀ ਤੇ ਮੋਦੀ ਜੀ ਨੂੰ ਥੋੜੀ ਜੀ ਜਲਦੀ ਕਰ ਗਏ ਨੇ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਪਾਕਿਸਤਾਨ ਨੂੰ ਥੋੜਾ ਜਿਆਦਾ ਹੋਰ ਨਪਣਾ ਚਾਹੀਦਾ ਹੈ ਦੋ ਚਾਰਨ ਖੇਤਰ ਹੋਰ ਫੇਰਨੇ ਚਾਹੀਦੇ ਸੀ ਬਸ ਇਹਨਾਂ ਨੂੰ ਮਗਾਵਾਂਗਾ ਫਿਰ ਦੇਖੋ ਉਹਦੀ ਖਸਲਤ ਹੈ ਜੀ ਉਹਨੇ ਉਹਨੇ ਤਾਂ ਇਹ ਕਰਨੀ ਕਰਨੀ ਸੀ ਔਰ ਮੈਨੂੰ ਉਮੀਦ ਹੈ ਕਿ ਉਹ ਫਿਰ ਕਰੇਗਾ ਮੈਨੂੰ ਉਮੀਦ ਹੈ ਕਿ ਕੱਲ 12 ਤਰੀਕ ਹੈ ਕੱਲ ਤੇ ਸਮਝੌਤਾ ਆਣਾ ਲਿਖਾ ਪੜੀ ਹੋਣੀ ਹੈ ਉਹ ਲਿਖਾ ਪੜੀ ਦੇ ਵਿੱਚ ਕੋਈ ਵੀ ਸਮਝੌਤਾ ਹੱਲ ਨਹੀਂ ਹੋਣਾ ਮੈਨੂੰ ਉਮੀਦ ਹੈ ਕੱਲ ਫਿਰ ਜੁੱਤੀ ਫਰੇਗੀ ਦੇਖੋ ਸਰ ਜਦੋਂ ਜਿਹੜਾ ਸਮਝੌਤਾ ਹੋਇਆ ਦੇਖੋ ਮੈਂ ਵੀ ਅੱਜ ਤੋਂ ਪਹਿਲਾਂ ਮੋਦੀ ਜੀ ਦਾ ਉਹਨਾਂ ਦੇ ਕਾਮ ਕਾਜ ਉਹਨਾਂ ਦੀ ਕਾਰਜਸ਼ੈਲੀ ਦਾ ਮਰੀਦ ਰਿਆ ਵਾਂ ਪਟ ਸਰ ਹਰੇਕ ਹਿੰਦੁਸਤਾਨੀ ਜਿਹੜਾ ਆਪਣੀ ਦੇਸ਼ ਦੀ ਸੈਨਾਵਨਾ ਪਿਆਰ ਕਰਦਾ ਉਹ ਕੱਲ ਦੇ ਸਮਝੌਤੇ ਦੇ ਬਾਰੇ ਮੰਨਦਾ ਵਾ ਕਿ ਸਮਝੌਤੇ ਲਈ ਆਪਾਂ ਜਲਦਬਾਜੀ ਕੀਤੀ ਗਈ ਹੈ ਆਪਾਂ ਇੱਕ ਇੰਡੀਪੈਂਡੈਂਟ ਨੇਸ਼ਨ ਹੈਗੇ ਆ ਸਾਨੂੰ ਕਿਸੇ ਦੇ ਦਬਾਅ 'ਚ ਵੀ ਆ ਕੇ ਇਹ ਡਿਸੀਜਨ ਨਹੀਂ ਲੈਣਾ ਚਾਹੀਦਾ ਕਿ ਆਪਾਂ ਸੀਜ਼ਫਾਇਰ ਕਰਨਾ ਚਾਹੁੰਦੇ ਆ ਮੈਂ ਮੰਨਦਾ ਜੰਗ ਕੋਈ ਨਹੀਂ ਚਾਹੁੰਦਾ ਸਰ ਜੰਗ ਦਾ ਨੁਕਸਾਨ ਹੀ ਹੁੰਦਾ ਪਰ ਜੰਗ ਦਾ ਮਤਲਬ ਇਹ ਨਹੀਂ ਹੁੰਦਾ ਜਿਹੜਾ ਜਿਹੜੀ ਸਾਡੇ ਦੇਸ਼ ਦੀਆਂ ਵਾ ਸੈਨਾ ਫਰੰਟ ਤੇ ਲੜ ਰਹੀਆਂ ਨੇ ਇੱਕ ਦੋ ਘੰਟੇ ਦੇ ਵਿੱਚ ਉਹਨਾਂ ਦੇ ਮਨੋਬਲ ਨੂੰ ਤੋੜ ਦਿੱਤਾ ਜਾਂਦਾ ਹਵਨ ਜਿਹੜਾ ਇੱਥੇ ਕਰਾਇਆ ਗਿਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਹਵਨ ਦਾ ਜਿਹੜਾ ਉਦੇਸ਼ ਹੈਗਾ ਹੀ ਇਹ ਹਵਨ ਦਾ ਉਦੇਸ਼ ਹੈ ਹੀ ਭਾਰਤੀ ਸੈਨਾਵਾਂ ਦਾ ਮਨੋਬਲ ਬਣਾਣਾ ਭਾਰਤੀ ਆਪਾਂ ਵਿਸ਼ਵ ਦੀ ਸੁਖ ਸ਼ਾਂਤੀ ਲਈ ਹਵਨ ਕਰਾਇਆ ਸੀ ਭਾਰਤੀ ਸੈਨਾ ਦਾ ਮਨੋਬਲ ਵਿਧਾਨ ਦੀ ਹਵਲ ਕਰਾਇਆ ਸੀ ਤੇ ਜਿਹੜੇ ਸਾਡੇ ਦੇਸ਼ ਵਾਸੀ ਸਾਡੇ ਵੀਰ ਜਵਾਨ ਜਿਨ੍ਹਾਂ ਨੇ ਕੁਝ ਪੁੰਚ ਚ ਜਾਂ ਜਿਹੜੇ ਕੁਝ ਫਰੰਟ ਤੇ ਸਾਡੀਆਂ ਸ਼ਹਾਦਤਾਂ ਹੋਈਆਂ ਇਹਦੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਹਵਨ ਕਰਾਇਆ ਗਿਆ ਸੀ ਸ਼ਿਵ ਸ਼ਾਂਤੀ ਲਈ ਕਿ ਦੇਸ਼ ਦੇ ਅੰਦਰ ਸ਼ਾਂਤੀ ਰਹੇ ਬਾਕੀ ਵੀ ਲੋਕਾਂ ਦੇ ਅੰਦਰ ਸ਼ਾਂਤੀ ਰਹੇ ਤੇ ਸਾਡਾ ਸਮਾਜ ਜਿਹੜਾ ਸ਼ਕਤੀਸ਼ਾਲੀ ਬਣੇ ਲੋਕਾਂ ਨੂੰ ਸੁੱਖ ਲੰਡਾ ਫਰਾ ਜਿਹੜਾ ਇੰਡੀਆ ਪਾਕਿਸਤਾਨ ਦਾ ਜੰਦ ਹੋਇਆ ਹੈ ਇਹ ਪਹਿਲ ਗਾਮ ਤੋਂ ਸਟਾਰਟ ਨਹੀਂ ਹੋਇਆ ਇਸ ਤੋਂ ਪਹਿਲਾਂ ਵੀ ਦੇਖੀਏ ਕਿ ਅਤਵਾਦ ਦਾ ਜਿਹੜਾ ਦੌਰ ਸੀ ਔਰ ਜਿਸ ਵੇਲੇ ਉਹਨਾਂ ਨੇ ਉੱਤੇ ਹਮਲਾ ਕੀਤਾ ਉਹ ਲਿਖਿਆ ਕਿ ਜੜੀਆਂ ਨਿਊ ਵੈਰਸ ਜੋੜੇ ਸਨ ਜਿਨ੍ਹਾਂ ਦਾ ਸਿੰਧੂਰ ਮਟਾਤਾ ਗਿਆ ਉਸ ਕਰਕੇ ਇਹਦਾ ਨਾਂ ਸਿੰਧੂਰ ਜਿਹੜਾ ਰੱਖਿਆ ਯੁੱਧ ਦਾ ਔਰ ਉਹਨਾਂ ਨੇ ਉਹ ਯੁੱਧ ਦੇ ਨਾਂ ਦੇ ਉੱਤੇ ਲੜਾਈ ਲੜੀ ਹੈ ਔਰ ਪਾਕਿਸਤਾਨ ਨੂੰ ਬਹੁਤ ਵੱਡੀ ਸੱਟ ਮਾਰੀ ਹੈ ਇਹਦੇ ਵਿੱਚ ਸਾਡਾ ਵੀ ਨੁਕਸਾਨ ਹੋਇਆ ਜਿਹੜਾ ਬੜਾ ਦੁਖਦਾਈ ਹੈ ਸਾਡਾ ਨੁਕਸਾਨ ਨਹੀਂ ਇੰਨਾ ਵੀ ਨਹੀਂ ਹੋਣਾ ਚਾਹੀਦਾ ਔਰ ਉਸ ਤੋਂ ਬਾਅਦ ਜਿਹੜਾ ਅਮਰੀਕਾ ਨੇ ਆਕੇ ਸੀਲਫਾਇ ਕਰਾਇਆ ਫਿਰ ਉਹਨਾਂ ਨੇ ਉਹਦਾ ਉਲੰਘਣ ਕੀਤਾ ਅਸੀਂ ਭਾਰਤ ਸਰਕਾਰ ਕੋ ਮੰਗ ਕਰਦੇ ਹਾਂ ਕਿ ਇਹਨੂੰ ਪਰਮਨੈਂਟਲੀ ਦਬਤਾ ਜਾਏ ਨਾਪਤਾ ਜਾਏ ਖਤਮ ਕਰਤਾ ਜਾਏ ਤਾਂ ਕਿ ਦੁਬਾਰਾ ਅਸੀਂ ਦੁਬਾਰਾ ਨਾ